ਸਭ ਤੋਂ ਵੱਧ ਪੀੜਤ ਜਿਹੜੀ ਧਿਰ ਹੈ, ਉਹ ਦਲਿਤ ਮਜ਼ਦੂਰ ਨੇ। ਉਹਨਾਂ ਦਾ ਜ਼ਿਕਰ ਨਾ ਕਰਨਾ, ਉਹਨਾਂ ਦੇ ਲਈ ਪੱਖਪਾਤ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਪੰਜਾਬ ਦੇ ਦਲਿਤਾਂ ਮਜ਼ਦੂਰਾਂ ਦੇ ਪ੍ਰਤੀ ਸਰਕਾਰ ਦੀ ਇੱਕ ਨਫ਼ਰਤ ਦੀ ਨੀਤੀ ਜਿਹੜੀ ਹੈ, ਉਹ ਉਜਾਗਰ ਹੋਈ ਹੈ।
ਕਹਿੰਦਾ ਸੀ ਵੀ ਮਰੀ ਬੱਕਰੀ ਦੇ ਪੈਸੇ ਦਊਂ, ਮੁਰਗੀ ਮਰੀ ਦੇ ਪੈਸੇ ਦਊਂਗਾ। ਅੱਜ ਅਸੀਂ ਉਹ ਭਗਵੰਤ ਮਾਨ ਦਾ ਇੱਥੇ ਪਿੱਟ ਸਿਆਪਾ ਕਰਨ ਆਏ ਆ। ਮਜ਼ਦੂਰਾਂ ਦੇ ਜਿਹੜੇ ਘਰ ਡਿੱਗ ਪਏ, ਘਰਾਂ ਦੇ ਜੀ ਥੱਲੇ ਆ ਕੇ ਮਰ ਗਏ, ਛੱਤਾਂ ਚੋਂ ਰਹੀਆਂ ਨੇ, ਬਾਲੇ ਟੁੱਟ ਕੇ, ਮਜ਼ਦੂਰ ਘਰੋਂ ਬੇਘਰ, ਕੋਈ ਧਰਮਸ਼ਾਲਾ 'ਚ ਬੈਠਾ, ਕੋਈ ਰਿਸ਼ਤੇਦਾਰਾਂ ਦੇ ਬੈਠਾ, ਕੋਈ ਗੁਰਦੁਆਰੇ ਦੇ ਵਿੱਚ ਬੈਠਾ।
ਘੱਟੋ ਘੱਟ 50,000 ਰੁਪਇਆ ਪ੍ਰਤੀ ਪਰਿਵਾਰ ਇਹ ਅਸੀਂ ਆਪਦੇ ਡਿਮਾਂਡ ਚਾਰਟ ਦੇ ਰਾਹੀਂ ਸਰਕਾਰ ਤੋਂ ਮੰਗ ਕੀਤੀ ਹੈ। ਨਰੇਗਾ ਨੂੰ ਖਤਮ ਕਰਨ ਦੀ ਯੋਜਨਾ ਜਿਹੜੀ ਹੈ, ਉਹ ਲਗਭਗ ਬਣ ਚੁੱਕੀ ਹੈ। ਪਿਛਲੇ ਦਿਨਾਂ ਦੇ ਦਰਮਿਆਨ ਕੇਂਦਰ ਸਰਕਾਰ ਨੇ ਉਹਨਾਂ ਨੇ ਇੱਕ ਤਰਮੀਮਾ ਭੇਜਿਆ। ਤਰਮੀਮੇ ਦੇ ਵਿੱਚ ਬਹੁਤੇ ਜਿਹੜੇ ਕੰਮ ਨੇ, ਉਹ ਕੰਮ ਜਿਹੜੇ ਆ ਕੱਢ ਦਿੱਤੇ ਗਏ ਆ ਨਰੇਗਾ ਦੇ ਵਿੱਚੋਂ।
ਪੰਜਾਬ ਦੇ ਵਿੱਚ ਹੜ੍ਹ ਆਏ, ਸਰਕਾਰ ਉਸ ਤੋਂ ਹੜ੍ਹ ਤੋਂ ਬਾਅਦ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ, ਸਰਕਾਰ ਨੇ ਇੱਕ ਮੁਆਵਜ਼ਾ ਐਲਾਨਿਆ। ਬਹੁਤ ਸਾਰੀਆਂ ਧਿਰਾਂ ਜਿਹੜੀਆਂ ਉਸ ਮੁਆਵਜ਼ੇ ਤੋਂ ਖੁਸ਼ ਨੇ, ਸਰਕਾਰ ਦਾ ਵਿਰੋਧ ਕਰ ਰਹੀਆਂ ਨੇ। ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵਿਰੋਧ ਪ੍ਰਦਰਸ਼ਨ ਹੋਏ। ਇਸੇ ਤਰੀਕੇ ਦਾ ਵਿਰੋਧ ਪ੍ਰਦਰਸ਼ਨ ਮਾਨਸਾ ਦੇ ਵਿੱਚ ਵੀ ਹੋਇਆ। ਸਾਡੇ ਨਾਲ ਕੁਝ ਆਗੂ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਾਂਗੇ ਵੀ ਇਹ ਸਰਕਾਰ ਤੋਂ ਨਾਰਾਜ਼ ਕਿਉਂ ਨੇ, ਕਿਉਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਆ। ਹਾਂ ਪ੍ਰਧਾਨ ਜੀ, ਕਿਉਂ ਮਤਲਬ ਅੱਜ ਤੁਸੀਂ ਪ੍ਰਦਰਸ਼ਨ ਕੀਤਾ, ਇਹਦਾ ਕੀ ਕਾਰਨ ਹੈ?
ਦੇਖੋ, ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਹੈ ਸਾਡਾ, ਇਹ ਪੰਜਾਬ ਦੇ ਅੰਦਰ ਸਾਡੀਆਂ ਮਜ਼ਦੂਰਾਂ ਦਾ ਇੱਕ ਸਾਂਝਾ ਮੋਰਚਾ ਬਣਿਆ ਔਰ ਮੋਰਚੇ ਵੱਲੋਂ ਪਿਛਲੇ ਦਿਨਾਂ ਦੇ ਦੌਰਾਨ ਜਿਹੜਾ ਹੈ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਹੜ੍ਹ ਪੀੜਤ ਪਰਿਵਾਰਾਂ ਦੇ ਲਈ, ਜਿਨ੍ਹਾਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ, ਉਹਦੇ ਲਈ ਜਿਹੜਾ ਇੱਕ ਨਾਮ ਮਾਤਰ ਐਲਾਨ ਕੀਤਾ ਗਿਆ ਹੈ। ਅਫਸੋਸ ਇਸ ਗੱਲ ਦਾ ਹੈ ਕਿ ਵੱਡੀ ਵਸੋਂ ਸਭ ਤੋਂ ਵੱਧ ਪੀੜਤ ਜਿਹੜੀ ਧਿਰ ਹੈ, ਉਹ ਦਲਿਤ ਮਜ਼ਦੂਰ ਨੇ। ਉਹਨਾਂ ਦਾ ਜ਼ਿਕਰ ਨਾ ਕਰਨਾ, ਉਹਨਾਂ ਦੇ ਲਈ ਪੱਖਪਾਤ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਪੰਜਾਬ ਦੇ ਦਲਿਤਾਂ ਮਜ਼ਦੂਰਾਂ ਦੇ ਪ੍ਰਤੀ ਸਰਕਾਰ ਦੀ ਇੱਕ ਨਫ਼ਰਤ ਦੀ ਨੀਤੀ ਜਿਹੜੀ ਹੈ, ਉਹ ਉਜਾਗਰ ਹੋਈ ਹੈ। ਉਸ ਨੂੰ ਲੈ ਕੇ ਜਿਹੜੇ ਮਜ਼ਦੂਰ ਨੇ, ਉਹ ਸੜਕਾਂ ਤੇ ਉਤਰੇ ਆ ਔਰ 2 ਦਿਨਾਂ ਦਾ ਪ੍ਰੋਗਰਾਮ ਜਿਹੜਾ ਇਹ ਸੰਕੇਤਕ ਪ੍ਰੋਗਰਾਮ ਸੀ। ਅਸੀਂ ਪੰਜਾਬ ਸਰਕਾਰ ਨੂੰ ਔਰ ਸਾਡੇ ਪ੍ਰਧਾਨ ਮੰਤਰੀ ਉਹਨਾਂ ਨੂੰ ਇਹ ਮੰਗ ਪੱਤਰ ਦੇ ਰਾਹੀਂ ਜਿਹੜੀ ਮੰਗ ਕੀਤੀ ਹੈ ਕਿ ਮਜ਼ਦੂਰਾਂ ਨੂੰ ਜਿਹੜਾ ਇਹਨਾਂ ਦੇ ਪਹਿਲਾਂ ਬੇਰੁਜ਼ਗਾਰ ਹੋਏ ਨੇ, ਕੰਮ ਨਹੀਂ ਚੱਲਿਆ, ਚੁੱਲ੍ਹਾ ਚਲਾਉਣ ਲਈ ਘੱਟੋ ਘੱਟ 50,000 ਰੁਪਇਆ ਪ੍ਰਤੀ ਪਰਿਵਾਰ, ਇਹ ਅਸੀਂ ਆਪਦੇ ਡਿਮਾਂਡ ਚਾਰਟ ਦੇ ਰਾਹੀਂ ਸਰਕਾਰ ਤੋਂ ਮੰਗ ਕੀਤੀ ਹੈ। ਦੂਸਰਾ, ਇਹਨਾਂ ਨੇ ਜਿਹੜਾ ਸਰਕਾਰ ਨੇ 4 ਲੱਖ ਰੁਪਇਆ ਜਿਹੜਾ ਪ੍ਰਤੀ ਮ੍ਰਿਤਕ ਪਰਿਵਾਰ ਨੂੰ ਜਿਹੜਾ ਦੇਣ ਦਾ ਐਲਾਨ ਕੀਤਾ ਹੈ, ਅਸੀਂ ਉਸ ਨੂੰ ਮੁੱਢ ਤੋਂ ਨਕਾਰਦੇ ਹਾਂ ਔਰ ਸਾਡੀ ਮੰਗ ਇਹ ਹੈ ਕਿ ਘੱਟੋ ਘੱਟ ਜਿਹੜਾ ਮ੍ਰਿਤਕ ਪਰਿਵਾਰ ਹੈ, ਉਹਦੇ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਤੇ 25 ਲੱਖ ਰੁਪਇਆ ਜਿਹੜਾ ਉਹ ਸਰਕਾਰ ਫੌਰੀ ਤੌਰ ਤੇ ਜਿਹੜਾ ਚੈੱਕ ਹੈ ਉਹ ਜਾਰੀ ਕਰੇ। ਮਨਰੇਗਾ ਦਾ ਜਿਹੜਾ ਬਕਾਇਆ ਪਿਆ ਉਸ ਨੂੰ ਇਹ ਦੇਵੇ ਤੇ ਨਾਲ ਜਿਹੜੀ ਇਹ ਨੀਤੀ ਲਿਆਂਦੀ ਜਾ ਰਹੀ ਹੈ, ਇੱਕ ਨੀਤੀਗਤ ਤਹਿਤ ਭਗਵੰਤ ਮਾਨ ਸਰਕਾਰ ਜਿਹੜਾ ਸੈਂਟਰ ਗਵਰਨਮੈਂਟ ਦੀਆਂ ਜਿਹੜੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਉਹਨਾਂ ਵੱਲੋਂ ਵੀ ਨਰੇਗਾ ਨੂੰ ਖਤਮ ਕਰਨ ਦੀ ਯੋਜਨਾ ਜਿਹੜੀ ਹੈ ਉਹ ਲਗਭਗ ਬਣ ਚੁੱਕੀ ਹੈ। ਪਿਛਲੇ ਦਿਨਾਂ ਦੇ ਦਰਮਿਆਨ ਕੇਂਦਰ ਸਰਕਾਰ ਨੇ ਉਹਨਾਂ ਨੇ ਇੱਕ ਤਰਮੀਮਾ ਭੇਜਿਆ। ਤਰਮੀਮੇ ਦੇ ਵਿੱਚ ਬਹੁਤੇ ਜਿਹੜੇ ਕੰਮ ਨੇ ਉਹ ਕੰਮ ਜਿਹੜੇ ਆ ਕੱਢ ਦਿੱਤੇ ਗਏ ਆ ਨਰੇਗਾ ਦੇ ਵਿੱਚੋਂ ਔਰ ਪੰਜਾਬ ਸਰਕਾਰ ਨੇ ਉਹਨਾਂ ਹੁਕਮਾਂ ਦੀ ਪਾਲਣਾ ਕਰਦੇ ਹੋਏ ਫੌਰੀ ਤੌਰ ਤੇ ਜਿਹੜਾ ਉਹਨੂੰ ਇੰਪਲੀਮੈਂਟ ਕਰਨ ਦਾ ਕੰਮ ਕੀਤਾ ਹੈ, ਜਿਹਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਰੇਗਾ ਮਜ਼ਦੂਰ ਨੇ ਔਰ ਉਹ ਵੱਡੀ ਪੱਧਰ ਤੇ ਵਿਹਲੇ ਹੋਣਗੇ। ਇਨਡਾਇਰੈਕਟ ਤਰੀਕੇ ਦੇ ਨਾਲ ਜਿਹੜਾ ਨਰੇਗਾ 100 ਦਿਨ ਦਾ ਕੰਮ ਹੈ ਜਿਹੜਾ ਉਸ ਦੇ ਤਹਿਤ ਨਹੀਂ ਦਿੱਤਾ ਜਾ ਸਕਦਾ। ਇਹ ਸਾਡੀਆਂ ਸਾਰੀਆਂ ਜਿਹੜੀਆਂ ਮੰਗਾਂ ਦਾ ਹਿੱਸਾ ਸੀ, ਜਿਹਦੇ ਕਰਕੇ ਅਸੀਂ ਅੱਜ ਦਾ ਇਹ ਰੋਸ ਪ੍ਰੋਟੈਸਟ ਕੀਤਾ ਹੈ। ਔਰ ਰੋਸ ਪ੍ਰੋਟੈਸਟ ਦੇ ਰਾਹੀਂ ਨਾਲ ਹੀ ਸਾਡੀ ਇਹ ਇਕੱਲੀ ਇੱਥੇ ਬਸ ਨਹੀਂ, ਨੌਜਵਾਨਾਂ ਦੇ ਰੁਜ਼ਗਾਰ ਦਾ ਸਵਾਲ ਹੈ, ਸਾਡੀਆਂ ਔਰਤਾਂ ਨੂੰ 1000 ਰੁਪਈਆ ਜਿਹੜਾ ਉਹਨਾਂ ਦਾ ਸਵਾਲ ਹੈ, ਜਿਹੜੀ ਗਰੀਬ ਲੋਕਾਂ ਦੇ ਲਈ 10-10 ਮਰਲਿਆਂ ਦਾ ਪਲਾਟ, 1/3 ਹਿੱਸਾ ਜ਼ਮੀਨ ਜਿਹੜੀ ਹੈ ਦਲਿਤਾਂ ਦੇ ਹਿੱਸੇ ਆਉਂਦੀ ਹੈ, ਉਹਨਾਂ ਦਾ ਸਵਾਲ ਹੈ, ਜਿਹੜੀ ਲੈਂਡ ਆਪਣੀ ਇਹ ਪਾਲਿਸੀ ਬਣੀ ਹੈ ਜਿਹੜੀ ਮਜ਼ਦੂਰਾਂ ਦੇ ਹੱਕ ਦੇ ਵਿੱਚ, ਉਸ ਦਾ ਸਵਾਲ ਹੈ। ਅਨੇਕਾਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਅਸੀਂ ਸੜਕਾਂ ਤੇ ਉਤਰੇ ਹਾਂ ਤੇ ਆਪਣੀਆਂ ਮੰਗਾਂ ਦਾ ਮੁਜ਼ਾਹਰਾ ਕੀਤਾ ਹੈ।
ਇਹ ਸਨ ਸਾਡੇ ਨਾਲ ਕ੍ਰਿਸ਼ਨ ਚੌਹਾਨ ਜੀ। ਪ੍ਰਧਾਨ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਨਾਲ ਗੱਲਬਾਤ ਕਰਨ ਲਈ। ਧੰਨਵਾਦ ਪ੍ਰਧਾਨ ਜੀ ਤੁਹਾਡਾ। ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ, ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਸਰਕਾਰ ਐਕਟਿਵ ਹੁੰਦੀ ਹੈ, ਸਰਕਾਰ ਇੱਕ ਮੁਆਵਜ਼ੇ ਦਾ ਐਲਾਨ ਕਰਦੀ ਹੈ। ਉਸ ਤੋਂ ਕਿਸਾਨੀ ਧਿਰਾਂ ਵੀ ਨਾਰਾਜ਼ ਨੇ, ਮਜ਼ਦੂਰ ਧਿਰਾਂ ਵੀ ਬਹੁਤ ਜ਼ਿਆਦਾ ਨਾਰਾਜ਼ ਨੇ। ਅੱਜ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਪ੍ਰੋਟੈਸਟ ਕੀਤਾ ਜਾਂਦਾ ਮਜ਼ਦੂਰ ਧਿਰਾਂ ਵੱਲੋਂ ਤੇ ਕਿਸਾਨ ਧਿਰਾਂ ਵੱਲੋਂ। ਅੱਜ ਇਸੇ ਤਰੀਕੇ ਦਾ ਇੱਕ ਪ੍ਰੋਟੈਸਟ ਮਾਨਸਾ ਦੇ ਵਿੱਚ ਵੀ ਕੀਤਾ ਜਾਂਦਾ ਹੈ ਤੇ ਉਹਦੀ ਹਮਾਇਤ ਇੱਕ ਕਿਸਾਨ ਆਗੂ ਕਰਨ ਆਉਂਦੇ ਨੇ। ਬੀਕੇਯੂ ਡਕੌਂਦਾ ਵੱਲੋਂ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਮਹਿੰਦਰ ਸਿੰਘ ਬਾਗਾ ਭੈਣੀ। ਸੋ ਪ੍ਰਧਾਨ ਜੀ, ਕੀ ਕਹੋਗੇ ਤੁਸੀਂ, ਮਤਲਬ ਸਰਕਾਰ ਤੋਂ ਨਾਰਾਜ਼ ਕਿਉਂ? ਵੱਡੀ ਗੱਲ ਤਾਂ ਇਹੀ ਹੈ।
ਅੱਜ ਜਿਹੜੇ ਲੜਨ ਵਾਲੇ ਲੋਕ ਆ, ਮਜ਼ਦੂਰਾਂ ਦੇ ਆਗੂ ਆ, ਉਹਨਾਂ ਨੇ ਮਾਨਸਾ 'ਚ ਵੱਡਾ ਇਕੱਠ ਕਰਿਆ, ਜਿਹਦੇ ਵਿੱਚ ਮਜ਼ਦੂਰ ਆਏ ਤੇ ਸਤਿਕਾਰਯੋਗ ਮੇਰੀਆਂ ਭੈਣਾਂ ਆਈਆਂ। ਪਰ ਨਾਰਾਜ਼ ਇਸ ਗੱਲ ਤੋਂ ਆ ਵੀ ਭਗਵੰਤ ਮਾਨ ਦਾ ਮੂੰਹ ਟੁੱਟ ਜੇ, ਜਦੋਂ ਇਹ ਕੋਈ ਮਾੜਾ ਮੋਟਾ ਅੱਖਾਂ ਪੂੰਝਣ ਆਇਆ ਕਿਸਾਨਾਂ ਮਜ਼ਦੂਰਾਂ ਦੀਆਂ, ਭਾਵਾਂ ਦੀ ਕਿਸਾਨਾਂ ਨੂੰ ਪੂਰਾ ਮੁਆਵਜ਼ਾ ਨਹੀਂ ਦਿੱਤਾ, ਪਰ ਕੁਛ ਨਾ ਕੁਛ ਮੂੰਹ ਖੋਲ੍ਹਿਆ, ਅਸੀਂ ਕਹਿੰਦੇ ਚੰਗੀ ਗੱਲ ਹੈ, ਪਰ ਮਜ਼ਦੂਰਾਂ ਬਾਰੇ ਮੂੰਹ ਟੁੱਟ ਗਿਆ, ਇੱਕ ਸ਼ਬਦ ਵੀ ਨਹੀਂ ਕਿਹਾ। ਅਸੀਂ ਉਸ ਦੇ ਰੋਸ ਵਜੋਂ ਅੱਜ ਜਿਹੜਾ ਵੱਡਾ ਇਕੱਠ ਕੀਤਾ, ਸਰਕਾਰ ਨੂੰ ਲਾਂਭਾ ਦਿੱਤਾ। ਸਰਕਾਰ ਇਸ ਗੱਲ ਤੇ ਆਪਣਾ ਜਿਹੜਾ ਕੰਧ ਤੇ ਲਿਖਿਆ ਪੜ੍ਹ ਲਏ ਵੀ ਸਰਕਾਰ ਬਣਾਉਣ ਵਾਲੇ ਆ ਮਜ਼ਦੂਰ ਹੈ, ਜੇ ਚੰਗੀਆਂ ਕੋਠੀਆਂ ਦੇ ਵਿੱਚ ਬਹਿਨੇ ਹੋ ਤਾਂ ਉਹਨਾਂ ਨੂੰ ਤਿਆਰ ਕਰਨ ਵਾਲੇ ਆ ਮਜ਼ਦੂਰ ਹੈ। ਤੇ ਮਜ਼ਦੂਰ ਹੁਣ ਵਿਹੜਿਆਂ ਦੇ ਵਿੱਚ ਦੁਬਾਰੇ ਆਉਣਾ, ਮੰਗਤਾਂ ਨੇ ਵੋਟਾਂ ਮੰਗਣ, ਉਦੋਂ ਸਾਰਾ ਹਿਸਾਬ ਕਿਤਾਬ ਲੈਣਗੇ। ਮਜ਼ਦੂਰਾਂ ਦੇ ਜਿਹੜੇ ਘਰ ਹੈ ਝੁੰਬੀਆਂ ਢਹਿ ਗਈਆਂ, ਕਿਉਂਕਿ ਅਸੀਂ ਕਹਿੰਦੇ ਵੀ ਕਿਸਾਨਾਂ ਦੇ ਵੀ ਮਾੜੀ ਗੱਲ ਹੋਈ ਹੈ। ਜਿਹੜੇ ਉੱਥੇ ਸਮਾਜ ਸੇਵੀ ਗਏ ਹੈ, ਉਹਨਾਂ ਨੇ ਵੀ ਮਜ਼ਦੂਰਾਂ ਨਾਲ ਪਾੜਾ ਰੱਖਿਆ, ਸਰਕਾਰ ਨੇ ਤਾਂ ਪਹਿਲੇ ਦਿਨੋਂ ਹੀ ਰੱਖਦੀ ਹੈ।
ਹਾਂ, ਇੱਕ ਮੈਂ ਇੱਕ ਵਾਇਰਲ ਵੀਡੀਓ ਤੁਸੀਂ ਵੀ ਦੇਖੀ ਹੋਣੀ, ਘਰੂਟ ਮਾਰਨ ਵਾਲੀ, ਉਹ ਸੁਣੀ ਹੋਣੀ, ਉਹਦੇ ਖਿਲਾਫ ਕੁਝ ਉਹਦੇ ਲਈ ਬੋਲਣਾ ਚਾਹੋਗੇ?
ਸਰਕਾਰ ਪਹਿਲੇ ਦਿਨੋਂ ਹੀ ਕਿਸਾਨਾਂ, ਜਿਹੜੇ ਛੋਟੇ ਕਿਸਾਨ ਹੈ, ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਖੜਦੀ, ਵਿਰੋਧ 'ਚ ਖੜਦੀ ਹੈ। ਪਰ ਜਿਹੜੇ ਉੱਥੇ ਜਾਂਦੇ ਆ ਸਮਾਜ ਸੇਵੀ, ਚਾਹੇ ਉਹ ਤਰਨਾਟ ਜੱਟ ਹੈ, ਚਾਹੇ ਉਹਨੂੰ ਕਿਸਾਨ ਨੇ ਆਪਦਾ ਲੇਬਲ ਲੱਗਿਆ ਹੋਇਆ ਕਿਸਾਨਾਂ ਤੇ, ਉਹਨਾਂ ਨੇ ਵੀ ਜਿਹੜੇ ਮਜ਼ਦੂਰਾਂ ਤੋਂ ਗਿਣ ਗਿਣ ਬਦਲੇ ਲੈਤੇ ਹੈ, ਸਮਾਨ ਢੋਈ ਜਾਂਦੇ ਹੈ, ਸਮਾਨ ਜਮ੍ਹਾਂ ਕਰੀ ਜਾਂਦੇ ਆ, ਉਹਦੀ ਵੀ ਅਸੀਂ ਨਿੰਦਿਆ ਕਰਦੇ ਹਾਂ। ਸਰਕਾਰ ਅਸੀਂ ਕਹਿੰਦੇ ਹਾਂ ਵੀ ਜਿਹੜੇ ਉੱਥੇ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਲਿਜਾਂਦੇ ਆ ਤੇ ਉੱਥੇ ਸ਼ੋਸ਼ਣ ਕਰਦੇ ਆ ਮਜ਼ਦੂਰਾਂ ਦਾ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਇਹਦਾ ਜਿਹੜਾ ਖਵਾਂਜਾ ਉਹ ਭੁਗਤਣਾ ਪਊਗਾ।
ਅੱਜ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਮੂਹਰੇ, ਐਸਡੀਐਮ ਦਫ਼ਤਰਾਂ ਮੂਹਰੇ ਧਰਨੇ ਦਿੱਤੇ ਜਾ ਰਹੇ ਨੇ। ਇਹ ਧਰਨੇ ਪੰਜਾਬ ਸਰਕਾਰ, ਜਿਹੜਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕਿ ਮਗਦਾ ਰਹੀਂ ਵੇ ਸੂਰਜਾ ਤੂੰ ਕੰਮੀਆਂ ਦੇ ਵਿਹੜੇ, ਜਿਹੜਾ ਕਹਿੰਦਾ ਸੀ ਮਤਲਬ ਕਿ ਪਿਛਲੇ ਹੜ੍ਹਾਂ ਦੇ ਦੌਰਾਨ ਕਹਿੰਦਾ ਸੀ ਵੀ ਮਰੀ ਬੱਕਰੀ ਦੇ ਪੈਸੇ ਦਊਂ, ਮੁਰਗੀ ਮਰੀ ਦੇ ਪੈਸੇ ਦੇਊਂਗਾ। ਅੱਜ ਅਸੀਂ ਉਹ ਭਗਵੰਤ ਮਾਨ ਦਾ ਇੱਥੇ ਪਿੱਟ ਸਿਆਪਾ ਕਰਨ ਆਏ ਹਾਂ। ਪਿੱਟ ਸਿਆਪਾ ਕਿਉਂ ਕਰਨ ਆਏ ਹਾਂ? ਕਿਉਂਕਿ ਭਗਵੰਤ ਮਾਨ ਨੇ ਮਜ਼ਦੂਰਾਂ ਦੇ ਲਈ ਮੂੰਹ ਨਹੀਂ ਖੋਲ੍ਹਿਆ। ਭਾਵੇਂ ਕਿਸਾਨਾਂ ਲਈ ਉਹ ਥੋੜ੍ਹਾ ਜਿਹਾ ਨਿਗੂਣਾ ਜਾਂ ਮੁਆਵਜ਼ਾ ਜਿਹੜਾ ਉਹਦਾ ਐਲਾਨ ਕੀਤਾ 20,000 ਰੁਪਇਆ ਕਿੱਲਾ, ਔਰ 20,000 ਰੁਪਇਆ ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਹੈ ਯਾਰ, ਉਹ ਜੱਟਾਂ ਦਾ ਮੁੰਡਾ ਖੇਤੀ ਨਾਲ ਜੁੜਿਆ ਹੋਇਆ, 80,000 ਨੂੰ ਤਾਂ ਕਿੱਲਾ ਠੇਕੇ ਤੇ ਲੱਗਦਾ। ਸਾਰੀ ਫਸਲ ਰੁੜ ਗਈ, ਹਜੇ ਹੋ ਸਕਦਾ ਵੀ ਉੱਥੇ ਕਣਕ ਬੀਜੇ ਜਾਂ ਨਾ ਬੀਜੇ। ਔਰ ਮਜ਼ਦੂਰਾਂ ਦੇ ਜਿਹੜੇ ਘਰ ਡਿੱਗ ਪਏ, ਘਰਾਂ ਦੇ ਜੀ ਥੱਲੇ ਆ ਕੇ ਮਰ ਗਏ, ਛੱਤਾਂ ਚੋਂ ਰਹੀਆਂ ਨੇ, ਬਾਲੇ ਟੁੱਟ ਕੇ, ਮਜ਼ਦੂਰ ਘਰੋਂ ਬੇਘਰ, ਕੋਈ ਧਰਮਸ਼ਾਲਾ 'ਚ ਬੈਠਾ, ਕੋਈ ਰਿਸ਼ਤੇਦਾਰਾਂ ਦੇ ਬੈਠਾ, ਕੋਈ ਗੁਰਦੁਆਰੇ ਦੇ ਵਿੱਚ ਬੈਠਾ, ਕੋਈ ਮੰਦਿਰ 'ਚ ਬੈਠਾ। ਉਹਨਾਂ ਲਈ ਇਹਨਾਂ ਨੇ ਮਤਲਬ ਕਿ ਮੂੰਹ ਟੁੱਟ ਗਿਆ। ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਐਦਾਂ ਨਹੀਂ ਸਰਨਾ। ਇਹ ਪੰਜਾਬ ਦੇ ਮਜ਼ਦੂਰ ਲੋਕ ਨੇ, ਇਹ ਮਜ਼ਦੂਰ ਜਮਾਤ ਹੈ। ਤੇਰੇ ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਤੇਰੇ ਮੰਤਰੀਆਂ ਦਾ, ਤੇਰੇ ਸੰਤਰੀਆਂ ਦਾ ਆ ਪਿੰਡਾਂ ਦੇ ਵਿੱਚ, ਵਿਹੜਿਆਂ ਦੇ ਵਿੱਚ ਵੜਨਾ ਬੰਦ ਕਰ ਦਿਆਂਗੇ, ਭੁਲੇਖਾ ਨਾ ਰੱਖੀ। ਕਿਉਂਕਿ ਮਜ਼ਦੂਰ ਜਮਾਤ ਕਿਤੇ ਨਾ ਕਿਤੇ ਡਰਦੀ ਵੀ ਬਹੁਤ ਹੈ, ਤੇ ਜਦੋਂ ਇਹ ਜਥੇਬੰਦ ਹੋ ਜੇ ਫਿਰ ਇਹਦੇ ਵਰਗੀ ਦਲੇਰ ਵੀ ਕੋਈ ਨਹੀਂ ਗੀ। ਗੁਰੂ ਗੋਬਿੰਦ ਸਿੰਘ ਦੇ ਨਾਲ ਜਿੰਨੀਆਂ ਲੜਾਈਆਂ ਮਤਲਬ ਕਿ ਅੱਗੇ ਹੋ ਕੇ ਲੜੀਆਂ ਤਾਂ ਉਹ ਜਿੱਤੀਆਂ ਵੀ ਗਈਆਂ। ਤਾਂ ਮਜ਼ਦੂਰ ਜਮਾਤ ਦੇ ਸਿਰ ਤੇ ਜਿੱਤੀਆਂ ਗਈਆਂ ਔਰ ਲੜੀਆਂ ਗਈਆਂ। ਔਰ ਇਹ ਉਹੀ ਮਜ਼ਦੂਰ ਜਮਾਤ ਹੈ ਵੀ ਸਰਕਾਰਾਂ ਜਦੋਂ ਇਹ ਆਪਣੀ ਤੇ ਆ ਜੇ, ਸਰਕਾਰਾਂ ਨੂੰ ਨਾਨੀ ਚੇਤੇ ਕਰਾ ਦਿੰਦੀਆਂ ਨੇ। ਭਗਵੰਤ ਮਾਨ ਕਿਹੜੇ ਬਾਗ ਦੇ ਮੂਲੇ?